ਅੱਛਾ, ਹੁਣ ਗੱਲ ਕਰੀਏ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸਣੇ ਤੁਸੀਂ।
ਪੁੱਛੋ ਜੀ।
ਆਹ ਬਹੁਤ ਜ਼ਰੂਰੀ ਹੈ ਇਹ ਵੀਡੀਓ ਨਾ ਜੀ, ਮੇਰੀ ਗੱਲ ਸੁਣੋ ਧਿਆਨ ਨਾਲ।
ਹਾਂ ਹਾਂ,
ਇਹ ਵੀਡੀਓ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਦੇਖਣਾ, ਦੇਖ ਰਹੇ ਹੈ ਸਾਡੇ ਚੈਨਲ ਨੂੰ।
ਠੀਕ ਹੈ। ਹਾਂ
ਪਿੰਡਾਂ ਦੇ ਨਾਂ ਨਾਲੇ ਚੈੱਕ ਕਰਨਾ, ਪੱਧਰ ਤੇ ਲੱਗ ਜਾਣਾ, ਹੋਰ ਕਿਸੇ ਨੇ ਡਿਸਟਰਬ ਨਹੀਂ ਜੀ ਕਰਨਾ,
ਹਾਂ, ਠੀਕ ਹੈ।
ਬਿਲਕੁਲ ਜੀ।
ਕਿਸੇ ਨੇ ਦੱਸਣਾ ਨਹੀਂ ਜੀ। ਤਾੜੀਆਂ ਹੋ ਜਾਣ ਇੱਕ ਵਾਰੀ ਜੀਵਾ ਜੀ ਲਈ।
ਹਾਂ,
ਚਲੋ ਕਰੋ ਜੀ ਸਟਾਰਟ ਜੀ। ਸਾਰੇ ਪਿੰਡ ਕੋਈ ਛੱਡਣਾ ਨਹੀਂ ਜੀ, ਇਲਾਕੇ ਦੇ ਸਾਰੇ ਪਿੰਡਾਂ ਦੇ ਨਾਮ ਸਾਡੇ ਜੀਵਾ ਜੀ ਇਹਨਾਂ ਤੋਂ ਸੁਣੋ ਜੀ। ਹਾਂਜੀ, ਦੱਸੋ ਜੀ।
ਪਹਿਲਾਂ ਮੀਆਂਪੁਰ ਆ ਗਿਆ ਜੀ, ਇੱਧਰਲੇ ਪਾਸੇ ਮਾਰਪੁਰ ਆ ਗਿਆ, ਇੱਧਰ ਪੜੀ ਆ ਗਿਆ, ਇੱਧਰ ਮਾਣਕ ਮਾਜਰਾ ਆ ਗਿਆ, ਝੱਲੀਆਂ ਆ ਗਿਆ, ਲਖਮੀਪੁਰ ਆ ਗਿਆ, ਛੋਟੀ ਗੰਧੋਂ, ਬੜੀ ਗੰਧੋਂ, ਰੰਗੀਲਪੁਰ।
ਹੂੰ। ਜੀ। ਹੂੰ। ਹੂੰ। ਜੀ। ਹੂੰ। ਜੀ। ਹੂੰ। ਵਾਹ ਜੀ ਵਾਹ।
ਅੱਛਾ, ਫਿਰ ਇੱਧਰ ਨੂੰ ਤੁਰ ਪਓ, ਟੱਪਰੀਆਂ ਆ ਗਈਆਂ, ਟੱਪਰੀਆਂ ਦੇ ਗਾਹਾਂ ਭੱਦਲ, ਤਰਖਾਲੀ, ਰਾਮਪੁਰ, ਇੱਧਰ ਖਾਨਪੁਰ, ਭਗਾਲਾ, ਫਤਿਹਪੁਰ, ਬਾਕੀ ਮਾਜਰੀ ਜੱਟਾਂ।
ਹੂੰ। ਜੀ। ਹੂੰ। ਜੀ। ਹੂੰ। ਹੂੰ। ਜੀ। ਹੂੰ।
ਫਿਰ ਇੱਧਰ ਰੋਪੜ ਵੜ ਜਾਓ,
ਹਾਂ, ਮਾਜਰੀ ਜੱਟਾਂ ਦੇ ਨਾਲ ਇੱਕ ਹੋਰ ਪਿੰਡ ਹੈ ਨਾਲ, ਖਾਲਦਪੁਰ।
ਉਹ ਸਾਲਟਪੁਰ ਹੈ ਜੀ, ਸਾਲਟਪੁਰ।
ਹੂੰ।
ਹਾਂ,
ਅਕਬਰਪੁਰ ਮਗਰੋੜ।
ਖਾਲਦਪੁਰ, ਅਕਬਰਪੁਰ, ਮਗਰੋੜ।
ਮਗਰੋੜ।
ਅਕਬਰਪੁਰ ਮਗਰੋੜ,
ਹੁਣ ਤੁਸੀਂ ਵੀ ਬੋਲ ਸਕਦੇ ਜਿਹੜਾ ਰਹਿ ਗਿਆ ਜੀ।
ਹਾਂ, ਬਾਗ ਵਾਲੀ ਹੈ ਜੀ।
ਬਾਗ ਵਾਲੀ ਜੀ।
ਬਾਗ
ਬਾਗ ਵਾਲੇ,
ਹਾਂ ਜੀ।
ਵਾਲੀ ਹੈ ਜੀ।
ਹੂੰ।
ਫਤਿਹਪੁਰ, ਸਨਾਣਾ,
ਸਨਾਣਾ, ਸਨਾਣਾ ਰਹਿ ਗਿਆ ਜੀ, ਸਨਾਣਾ।
ਸਨਾਣਾ ਜੀ।
ਚੌਰੰਗਿਆਣੀ।
ਨਾਣਾ ਰਹਿ ਗਿਆ।
ਚੌਰ ਮਿਆਣੀ।
ਹਾਂ,
ਹੂੰ।
ਇੱਧਰ ਨੂੰ ਡੇਕ ਵਾਲਾ, ਬੁਰਜ ਵਾਲਾ, ਮੰਦਵਾੜਾ, ਹਾਂਜੀ, ਬਿੰਦਰਾਖ, ਬਹੁਤ ਡੇਰਾ ਬਾਬਾ ਅਮਰਨਾਥ ਦਾ ਭਰਦਾ ਜੀ ਐਤਵਾਰ।
ਹੂੰ। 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 ਹਾਂ, ਉਸੇ ਬਿੰਦਰਖ 'ਚ।
ਅੱਗੇ ਖਿਦਰਾਬਾਦ ਚਲੇ ਗਿਆ, ਖਿਦਰਾਬਾਦ ਤੋਂ ਅੱਗੇ ਫਿਰ ਬਲਾਕ ਮਾਜਰੀ, ਸਿੱਧਾ ਚੰਡੀਗੜ੍ਹ ਨੂੰ ਨਿਕਲ ਜਾਂਦੇ ਜੀ।
ਹੂੰ।
ਪੰਜੋਲਾ, ਪੰਜੋਲੀ।
ਹੂੰ।
ਪੰਜੋਲਾ, ਪੰਜੋਲੀ, ਕਾਕਰੋਂ, ਕਿਸ਼ਨਪੁਰਾ ਅਤੇ ਚਿੰਤਗੜ੍ਹ, ਸਿੰਬਲ ਅਤੇ ਅੱਗੇ ਕੁਰਾਲੀ ਜੀ।
ਹੂੰ। ਹੂੰ। ਹੂੰ।
ਹਾਂਜੀ।
ਅੱਗੇ ਇੱਧਰ ਨੂੰ ਚੱਲੀਏ ਥੋੜ੍ਹਾ ਜਿਹਾ ਦਰਿਆ ਪਾਰ।
ਦਰਿਆ ਪਾਰ ਚਲੋ ਜੀ, ਆਥਰੋਂ, ਰੈਲ ਮਾਜਰਾ, ਟੌਂਸਾ, ਬਾਕੀ ਭੱਲਾ ਪਨਿਆਲੀਆਂ, ਬਾਕੀ ਭਰਥਲਾ, ਕਾਠਗੜ੍ਹ, ਮੁੱਟੋਂ, ਸੁੱਧੇ ਮਾਜਰਾ, ਲੋਟਾਂ, ਰੱਕੜ ਬੇਟ,
ਹੂੰ। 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 ਜੀ। ਹੂੰ। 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 ਹੂੰ।
ਉਹ ਕਿਆ ਹੈ ਪਿੰਡ
ਮੋਰਿੰਡੇ ਨੂੰ ਚੱਲ ਜਾਈਏ ਜੀ।
ਮੋਰਿੰਡੇ ਲੋ ਜੀ, ਬਰਾਮਪੁਰ ਜ਼ਿਮੀਂਦਾਰਾ, ਬਾਕੀ ਉਹਦੇ ਸਾਲਾਪੁਰ, ਪਥਰੇੜੀ ਇੱਧਰ ਹੈਗਾ ਜੱਟਾਂ ਦੇ, ਗਾਹਾਂ ਦੁਲਚੀ ਮਾਜਰਾ, ਬੂਰ ਮਾਜਰਾ, ਕਾਈ ਨੌਰ, ਮੋਰਿੰਡਾ।
ਹੂੰ। ਜੀ। ਹੂੰ। ਹੂੰ। ਜੀ। ਹੂੰ। ਮੋਰਿੰਡਾ।
ਹਾਂ,
ਥੋੜ੍ਹਾ ਜਿਹਾ ਹੁਣ ਮੋਰਿੰਡੇ ਤੋਂ ਕੁਰਾਲੀ 'ਚ।
ਕੁਰਾਲੀ ਆ ਜਾਓ ਜੀ, ਤੁਸੀਂ ਦੱਸੋ ਹੁਣ।
ਹੂੰ, ਦੱਸੋ ਜੀ।
ਹਾਂਜੀ, ਕੁਰਾਲੀ ਤੋਂ।
ਮੋਰਿੰਡੇ ਤੋਂ ਕੁਰਾਲੀ ਜਾਣਾ ਆਪਾਂ ਨੇ।
ਮੋਰਿੰਡੇ ਤੋਂ ਕੁਰਾਲੀ, ਚਿਤਾਮਲੀ, ਚਿਤਾਮਲਾ, ਧਿਆਨਪੁਰਾ ਜੀ, ਗੋਸਲਾ, ਉਸ ਤੋਂ ਬਾਅਦ ਜੀ
ਹੂੰ। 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 ਜੀ। ਹੂੰ।
ਟੰਗਰਾਲੀ।
ਚਿਤਾਮਲਾ, ਟੰਗਰਾਲੀ, ਉਸ ਤੋਂ ਬਾਅਦ ਰੰਗੀਆਂ ਅਤੇ ਮੋਰਿੰਡਾ ਜੀ, ਰਣਜੀਤਪੁਰਾ ਵੀ, ਬਬਨਾੜਾ,
ਹੂੰ। ਹੂੰ। ਇੱਕ ਬਮਨਾੜਾ ਵੀ ਹੈਗਾ।
ਹੈਗਾ ਜੀ, ਹੈਗਾ ਜੀ।
ਨਸਲਪੁਰ, ਬਿਲਕੁਲ
ਬਮਨਾੜਾ।
ਹਾਂਜੀ, ਬਬਨਾੜਾ ਬਹੁਤ ਮਸ਼ਹੂਰ ਪਿੰਡ ਤਾ ਜੀ।
ਜੀ ਹੈਗਾ। ਬਬਨਾੜਾ, ਨਸਲਪੁਰ, ਬਡਾਲੀ, ਹਾਂਜੀ, ਭਾਗੋ
ਹੂੰ। ਹੂੰ।
ਕਕਰਾਲੀ, ਪਪਰਾਲੀ,
ਮਾਜਰਾ, ਕਕਰਾਲੀ, ਪਪਰਾਲੀ, ਧਿਆਨਪੁਰਾ, ਹਾਂਜੀ, ਇਹ ਸਾਰੇ ਪਿੰਡ ਹੁਣ ਬਾਈਪਾਸ ਦੇ ਨਾਲ ਨਾਲ ਬਣ ਗਈ ਨਵੀਂ ਇੱਧਰ ਕੁਰਾਲੀ ਤੋਂ ਮੋਰਿੰਡਾ।
ਜੀ। ਹੂੰ। ਹੂੰ। ਲਓ ਜੀ, ਆਹ ਦੇਖੀ ਜੀ, ਸੁਣੀ ਗੱਲ ਜੀ, ਐਦਾਂ ਹੁੰਦੀ ਗੱਲ। ਦੇਖੋ, ਅਸੀਂ ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਹਾਂ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਤੁਸੀਂ ਇਸ ਵੀਡੀਓਜ਼ ਨੂੰ ਦੇਖਦੇ ਹੋ, ਸਾਨੂੰ ਪਤਾ ਹੈ ਤੁਹਾਡਾ ਪਿਆਰ ਸਾਡੇ ਚੈਨਲ ਨਾਲ ਬਣਿਆ ਹੋਇਆ ਹੈ। ਗੂਗਲ ਬਾਬੇ ਬੈਠੇ ਆ ਸਾਰੇ, ਗੂਗਲ ਬਾਬੇ। ਇਹ ਗੂਗਲ 'ਚ ਇਹਨਾਂ ਨੂੰ ਸਰਚ ਨਹੀਂ ਕਰ ਸਕਦੇ, ਗੂਗਲ ਵੀ ਇੱਕ ਅੱਧਾ ਪਿੰਡ ਮਿਸ ਕਰ ਜਾਏਗੀ, ਪਰ ਇਹਨਾਂ ਨੇ ਸਾਰੇ ਪਿੰਡਾਂ ਦੇ ਨਾਂ ਦੱਸ ਦਿੱਤੇ ਹੈ। ਹੁਣ ਤੁਸੀਂ ਕਰਨਾ ਕਮੈਂਟ ਕਿ ਤੁਹਾਡਾ ਵਾਹ ਵਾਸਤਾ ਕਿਸ ਪਿੰਡ ਦੇ ਨਾਲ ਹੈ, ਤੁਸੀਂ ਕਿਸ ਪਿੰਡ ਦੇ ਰਹਿਣ ਵਾਲੇ ਹੋ। ਜੇਕਰ ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਕੋਈ ਨਾਂ ਅਸੀਂ ਮਿਸ ਕਰ ਦਿੱਤਾ, ਉਹਦਾ ਨਾਂ ਤੁਸੀਂ ਕਮੈਂਟ ਸੈਕਸ਼ਨ 'ਚ ਭਰਨਾ। ਔਰ ਅਗਲੀ ਗੱਲ, ਤੁਹਾਡੇ ਕੋਈ ਨਾਨਕੇ, ਖਾਸ ਤੌਰ ਤੇ ਕੋਈ ਦਾਦਕੇ, ਵਿਸ਼ੇਸ਼ ਤੌਰ ਤੇ ਮੈਂ ਕਹਿੰਦਾ ਹੁੰਦਾ ਨਾਨਕੇ ਤੁਹਾਡੇ ਕਿਸੇ ਪਿੰਡ ਦੇ ਵਿੱਚ ਹੈ, ਨਾਨਕਿਆਂ ਦੀ ਯਾਦ ਬਹੁਤ ਮਿੱਠੀਆਂ ਹੁੰਦੀਆਂ, ਉਹ ਆਪਣੀਆਂ ਯਾਦਾਂ ਜਿਹੜੀਆਂ ਇਸ ਵਲੌਗ ਦੇ ਵਿੱਚ ਲੰਬੇ ਚੌੜੇ ਕਮੈਂਟ ਕਰਕੇ ਦੱਸਿਓ। ਸਾਂਝੇ ਪੰਜਾਬ ਦਾ ਅਸੀਂ ਵਸੇਬ ਦਿਖਾ ਰਹੇ ਹਾਂ, ਪੁਰਾਣੀਆਂ ਗੱਲਾਂ ਕਰ ਰਹੇ ਹਾਂ ਔਰ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ ਕਿਸ ਤਰੀਕੇ ਨਾਲ ਇਸ ਪਿੰਡ ਦੇ ਵਿੱਚ, ਠਾਣੇ ਦੇ ਵਿੱਚ ਇਕੱਠਾ ਰਹਿੰਦਾ, ਇਹ ਚੀਜ਼ਾਂ ਦਿਖਾ ਰਹੇ ਹਾਂ। ਔਰ ਲਹਿੰਦੇ ਪੰਜਾਬ ਤੋਂ ਵੀ ਜੇਕਰ ਇਸ ਵੀਡੀਓ ਨੂੰ ਕੋਈ ਦੇਖ ਰਹੇ ਹੈ ਤੇ ਉਹਨਾਂ ਦੇ ਬਜ਼ੁਰਗ ਜਿਹੜੇ ਹੈ ਕਿਸੇ ਸਮੇਂ ਇਹਨਾਂ ਪਿੰਡਾਂ ਦੇ ਵਿੱਚ ਰਹਿੰਦੇ ਸੀਗੇ, ਜਾਂ ਤੁਹਾਡੀ ਜਿਹੜੀ ਹੈ ਅਤੀਤ ਦੀ ਕੋਈ ਕਹਾਣੀ ਇਸ ਇਲਾਕੇ ਨਾਲ ਜੁੜੀ ਹੋਈ ਹੈ, ਕਮੈਂਟ ਜ਼ਰੂਰ ਕਰਿਓ। ਤੁਹਾਡੇ ਕਮੈਂਟਸ ਜਿਹੜੇ ਹੈ ਇਹ ਪੰਜਾਬ ਨੂੰ ਜੋੜਦੇ ਹੈ, ਪੰਜਾਬੀਅਤ ਨੂੰ ਜੋੜਦੇ ਹੈ ਔਰ ਪੰਜਾਬੀਅਤ ਨੂੰ ਜ਼ਿੰਦਾਬਾਦ ਕਰਦੇ ਹੈ। ਇਹੀ ਕੰਮ ਕਰਦੇ ਅਸੀਂ, ਇਸ ਤਰ੍ਹਾਂ ਦੇ ਵੀਡੀਓਜ਼ ਬਣਾਉਂਦੇ ਹਾਂ, ਬੜਾ ਸਮਾਂ ਕੱਢ ਕੇ ਵੀਡੀਓਜ਼ ਬਣਾਉਂਦੇ ਹਾਂ। ਧਰਮ ਨਾਲ ਮੈਂ ਗੱਲ ਕਹਿਣਾ ਕਿ ਸਾਰਾ ਦਿਨ ਮੈਂ ਪੜ੍ਹਾਉਣਾ, ਮੈਂ ਟੀਚਰ ਹਾਂ, ਲੇਕਿਨ ਆਪਣੀ ਸਮਾਜਿਕ ਜ਼ਿੰਮੇਵਾਰੀ ਰੱਬ ਨੇ ਲਗਾਈ ਹੈ, ਦਿਲ ਕਰਦਾ ਕਿ ਇਹ ਕੰਮ ਕਰੀਏ, ਕਿਉਂਕਿ ਬਹੁਤ ਘੱਟ ਜਿਹੜੇ ਹੈ ਚੈਨਲਸ ਇਹ ਕੰਮ ਕਰਦੇ ਹੈ। ਤਾਂ ਮੈਂ ਸੋਚ ਸਮਝ ਕੇ, ਨਜਿੱਠ ਕੇ, ਮੈਂ ਤੇ ਮੇਰੇ ਬ੍ਰਦਰ ਰਾਜੇਸ਼ ਚੋਪੜਾ ਜੀ ਇਸ ਤਰ੍ਹਾਂ ਦੇ ਵੀਡੀਓਜ਼ ਬਣਾਉਣ ਵਾਸਤੇ ਸਮਾਂ ਕੱਢਦੇ ਹਾਂ, ਪਰ ਤੁਹਾਡਾ ਸਹਿਯੋਗ ਜ਼ਰੂਰੀ ਹੈ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਦੂਰ ਤੱਕ ਪਹੁੰਚਾਓ। ਸਾਰੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਇੱਕ ਕਰਨ ਦੇ ਲਈ ਉਪਰਾਲਾ ਕਰਨਾ ਹੈ। ਇੱਕ ਕਰਨ ਦੇ ਲਈ ਉਪਰਾਲਾ ਦਾ ਭਾਵ ਇਹ ਹੈ ਕਿ ਅਸੀਂ ਸਾਰੇ ਜਿਹੜੇ ਹੈ ਉਹ ਅਤੀਤ ਦੀਆਂ ਜੜ੍ਹਾਂ ਦੇ ਵਿੱਚ ਜਾ ਕੇ ਮਿਲ ਰਹੇ ਹਾਂ, ਉੱਥੇ ਤੱਕ ਪਹੁੰਚੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਹੁਣ ਗੱਲ ਇੱਕ ਹੋਰ ਕਰਨੀ ਹੈ। ਪਿੰਡ ਦੇ ਵਿੱਚ ਮਸਜਿਦ ਜਿਹੜੀ ਹੈ ਇਹ ਨਵੀਂ ਬਣਾਈ ਆਪਾਂ ਨੇ, ਇਹ ਕਦੋਂ ਬਣਾਈ, ਕਿਹੜੇ ਸੰਨ 'ਚ ਬਣਾਈ ਹੈ?
ਹਾਂਜੀ ਹਾਂਜੀ। ਇਹ ਸੰਨ 88 'ਚ ਬਣਾਈ ਹੈ ਜੀ।
ਅੱਛਾ, ਆਪਣੇ ਭਾਈਚਾਰੇ ਦਾ, ਸਿੱਖ ਭਾਈਚਾਰੇ ਦਾ ਸਹਿਯੋਗ ਹੈ ਇਸ ਦੇ ਵਿੱਚ?
ਹਾਂ ਜੀ, ਸਰਪੰਚ ਗੁਰਚਰਨ ਸਿੰਘ ਤੇ ਜੋ ਟਾਈਮ ਉਹਨਾਂ ਆਪਣੇ ਖੇਤ ਵਿੱਚੋਂ ਜਗ੍ਹਾ ਫਰੀ ਦਿੱਤੀ ਉਹਨੇ।
ਹੂੰ। ਅੱਛਾ।
ਬਾਕੀ ਹਾਂਜੀ ਹਾਂ, ਐਡੇ
ਕਮਾਲ ਹੈ। ਅੱਛਾ, ਕੀ ਨਾਮ ਦੱਸਿਆ ਉਹਨਾਂ ਦਾ?
ਗੁਰਚਰਨ ਸਿੰਘ ਸਰਪੰਚ।
ਗੁਰਚਰਨ ਸਿੰਘ ਜੀ ਨੇ ਆਪਣੇ ਖੇਤ ਵਿੱਚੋਂ ਜਗ੍ਹਾ ਫਰੀ ਦੇ ਕੇ ਪਿੰਡ ਦੀ ਤੁਹਾਡੀ ਮਸਜਿਦ ਬਣਾਈ ਇੱਥੇ।
ਦੋ ਗਲੀ ਦਿੱਤੀ, ਬਾਕੀ ਫਿਰ 4 ਸਾਲ ਹੋ ਗਏ, ਦੁਬਾਰਾ ਫੇਰ ਦਿੱਤੀ ਜੇ।
ਹੈਗੇ ਉਹ ਬਈ, ਉਹਨਾਂ ਨਾਲ ਗੱਲਬਾਤ ਕਰਨੀ ਆਪਾਂ ਨੇ।
ਹਾਂਜੀ, ਕਰਾ।
ਤਾੜੀਆਂ ਹੋ ਜਾਂਦੀ ਉਹਨਾਂ ਲਈ। ਆਹ ਹੈ ਅਸਲ ਗੱਲ, ਅਸਲ ਗੱਲ ਮਨ ਨੂੰ ਟੁੰਬ ਗਈ ਸਰਦਾਰ ਜੀ, ਬਹੁਤ ਟੁੰਬ ਗਈ, ਬਹੁਤ ਵਧੀਆ ਗੱਲ ਹੈ। ਅੱਛਾ, ਉਹਨਾਂ ਨੇ ਜ਼ਮੀਨ ਦਿੱਤੀ।
ਹਾਂਜੀ ਹਾਂ।
ਇਹ ਮਸਜਿਦ ਪਹਿਲਾਂ ਇੱਥੇ ਪੁਰਾਣੀ ਸੀਗੀ?
ਨਾ ਜੀ, ਇਹ ਨਵੀਂ ਮਸੀਤ ਹੈ ਜੀ ਇਹ।
ਅੱਛਾ, ਕੋਈ ਇੱਕ ਮਸਜਿਦ ਕਹਿੰਦੇ ਪਹਿਲਾਂ ਸ਼ਹੀਦ ਹੋਈ, ਇੱਥੇ ਮਸਜਿਦ ਸੀਗੀ ਪਹਿਲਾਂ।
ਉਹੀ ਮਸੀਤ ਹੀ ਸੰਨ 88 ਮਰੀ ਪਹਿਲਾਂ ਬਣਾਈ ਉਹ।
ਅੱਛਾ।
ਸਾਡਾ ਚਾਚਾ ਜਾਂ ਮਰਿਆ ਨਾ, 40 ਸਮਾਟਾ ਜਿੱਦਣ ਪੰਜਾਬ ਦਾ ਮੁੱਖ ਮੰਤਰੀ ਬੇਅੰਤ ਸਿੰਘ ਜਦ ਪ੍ਰਧਾਨ ਤਾ ਜੀ, ਉਹਨਾਂ ਨੇ ਉਹ ਪੱਥਰ ਰੱਖਿਆ ਤਾ ਇਹ।
ਹੂੰ ਹੂੰ ਅੱਛਾ, ਇਸ ਮਸਜਿਦ ਦਾ।
ਹਾਂਜੀ ਹਾਂ। ਫਿਰ ਮਸੀਤ ਰਹਿ ਗਈ ਛੋਟੀ, ਇਹ ਜਗ੍ਹਾ ਘੱਟ ਹੀ 2.5 ਵਿਸਵੇ ਵਿੱਚ ਹੀ।
ਅੱਛਾ ਅੱਛਾ। ਹੂੰ ਹੂੰ
ਫਿਰ ਲੋਟ ਨਹੀਂ ਥਾਂ ਕੰਮ, ਦੁਬਾਰਾ ਫਿਰ ਇਹਨਾਂ ਨੂੰ ਕਿਹਾ ਗੁਰਚਰਨ ਸਿੰਘ ਨੂੰ, ਉਹ ਵਿਚਾਰੇ ਨੇ 3 ਵਿਸਵੇ ਫੇਰ ਜਗ੍ਹਾ ਦਿੱਤੀ, ਕੁਛ ਇੱਧਰ ਲੱਤੀ ਤਾਂ ਮਸੀਤ ਬੜੀ ਬਣੀ ਹੈ।
ਹੂੰ ਹੂੰ
ਫਿਰ ਪੈਸਾ ਕੋਈ ਫਰੀ ਦਿੱਤੀ ਹੈ ਜੀ ਉਹਨਾਂ ਨੇ।
ਦੇਖੋ, ਗੱਲ ਤਾਂ ਬੜੀ ਜ਼ਬਰਦਸਤ ਹੋਈ ਹੈ ਇਹ।
ਹਾਂਜੀ ਹਾਂ, ਬਹੁਤ ਜ਼ਿਆਦਾ।
ਇੱਕ ਸਿੱਖ ਭਾਈਚਾਰੇ ਦਾ ਬੰਦਾ ਜਿਹੜਾ ਮਸੀਤ ਲਈ, ਹੁਣ ਆਪਾਂ ਇੱਕ ਲੋਕਾਂ ਦੇ ਦੇਖੋ, ਕਈ ਲੋਕ ਕੱਟੜ ਲੋਕ ਸਾਡੀ ਹਵਾ ਨੂੰ ਕਰਦੇ ਖਰਾਬ।
ਹਾਂਜੀ ਹਾਂ,
ਆਹ ਉਦਾਹਰਨਾਂ ਪੇਸ਼ ਕਰਨੀ ਹੈ ਜੀ ਆਪਾਂ ਨੇ।
ਬਿਲਕੁਲ ਬਿਲਕੁਲ।
ਆਪਾਂ ਇੱਕ ਗੱਲ ਪੁੱਛਣਾ ਤੁਹਾਡੇ ਤੋਂ, ਤੁਸੀਂ ਗੁਰਦੁਆਰਾ ਸਾਹਿਬ ਜਾਂਦੇ?
ਜਾਂਦੇ ਹਾਂ ਜੀ, ਹਾਂ, ਸਭ ਨੂੰ ਜੀ।
ਆਹ ਦੇਖੋ ਜੀ, ਮੰਦਰ ਮਸੀਤਾਂ ਸਭ ਨੂੰ ਮੰਨਦੇ ਆ। ਕਾਹਦਾ ਰੌਲਾ ਯਾਰ, ਕਾਹਦਾ
ਨਾ ਨਾ,
ਕੁਛ ਵੀ ਨਹੀਂ, ਕੁਛ ਵੀ ਨਹੀਂ।
ਰੌਲਾ? ਚੰਦ ਲੋਕ ਜਿਹੜੇ ਹੈ ਕੰਮ ਖਰਾਬ ਕਰਕੇ ਬੈਠੇ ਹੈ।
ਇੱਕੋ ਹੈ ਜੀ ਪਰਮਾਤਮਾ, ਬਿਲਕੁਲ
ਇਹ ਕੱਟੜਵਾਦ ਲੋਕ ਕਰਦੇ ਆ ਜੀ ਖਰਾਬ,
ਅਸੀਂ ਤਾਂ
ਹਾਂ।
ਬਿਲਕੁਲ ਜੀ।
ਕੱਟੜਵਾਦ ਲੋਕ ਜਿਹੜੇ ਆ ਨਾ, ਇਹਨਾਂ ਨੇ ਹੀ ਪਹਿਲਾਂ ਬੇੜਾ ਗਰਕ ਕੀਤਾ, ਹੁਣ ਵੀ ਇਹੀ ਕਰ ਰਹੇ ਆ,
ਹੂੰ
ਅੱਛਾ ਜੀ, ਪਿੰਡ ਵਿੱਚ ਸਾਰੇ ਜੱਟ ਜ਼ਿਮੀਂਦਾਰ ਆ, ਕਿਸੇ ਦੇ ਵਿਆਹ ਮੰਗਣਾ ਕੁਛ, ਸਾਨੂੰ ਹਰ ਬੰਦੇ ਦੇ ਘਰ ਤੇ ਨਹੀਂ ਹੁੰਦਾ ਹੁੰਦਾ, ਹਰੇਕ ਦੇ ਜਾਈਦਾ, ਸਾਡੇ ਲੋਕ ਆਉਂਦੇ।
ਜਾਤਾਂ ਪਾਤਾਂ 'ਚ ਵੰਡ ਰਹੇ ਆ।
ਹੂੰ
ਹਾਂ,
ਮਸੀਹ ਬਕਰ ਈਦ ਨੂੰ ਵੀ ਲੰਗਰ ਹੁੰਦਾ ਸਾਰੇ ਪਿੰਡ ਦੇ।
ਬਾਕੀ
ਅੱਛਾ, ਇਹ ਇੱਥੇ ਲੰਗਰ ਹੁੰਦਾ?
ਹਾਂਜੀ, ਹਰੇਕ ਈਦ ਨੂੰ ਜੀ।
ਈਦ ਨੂੰ ਜੀ ਸਾਡੇ ਜੇ ਕਿਸੇ ਦੇ ਨਹੀਂ ਜਾਂਦੇ ਨਾ ਲੰਗਰ ਖਾਤਰ, ਤਾਂ ਜੱਟ ਲੜਦੇ ਆ ਵੀ ਤੁਸੀਂ ਸਾਡੇ ਤੇ ਕਾਹਤੇ ਨਹੀਂ ਲੈ ਗਏ ਹੈਗੇ।
ਹੂੰ ਅੱਛਾ,
ਹਾਂ ਜੀ ਹਾਂ,
ਹਾਂ ਜੀ, ਪਿਆਰ ਹੈ, ਪਿਆਰ ਦੀਆਂ ਗੱਲਾਂ।
ਬਈ ਕਮਾਲ ਹੈ। ਆ ਹੈ। ਅੱਛਾ, ਈਦ ਨੂੰ ਲੰਗਰ ਲੱਗਦਾ ਇੱਥੇ ਪੂਰਾ?
ਹਾਂ ਜੀ ਹਾਂ, ਕਈ ਸਾਲ ਹੋ ਗਏ।
ਜਦੋਂ ਗੁਰਦੁਆਰਾ ਸਾਹਿਬ 'ਚ ਲੰਗਰ ਲੱਗਦਾ ਜੀ ਤਾਂ ਮਸੀਤ ਦੇ ਵਿੱਚ ਭੇਜਦੇ ਜੀ ਬਾਕਾਇਦਾ।
ਹੂੰ
ਜਾਂ ਉੱਧਰ ਲੰਗਰ ਲੱਗਣਾ ਪਹਿਲਾਂ ਮਸੀਤ ਮੈਂ ਭੇਜਣਾ ਉਹਨਾਂ ਨੇ।
ਅੱਛਾ, ਹਾਂ।
ਹਾਂ,
ਅੱਛਾ, ਪਹਿਲਾਂ ਗੁਰਦੁਆਰਾ ਸਾਹਿਬ ਦਾ ਲੰਗਰ ਪਹਿਲਾਂ ਮਸੀਤ ਚ ਆਊਗਾ।
ਆਊਂਗਾ ਜੀ।
ਆ ਕਮਾਲ ਹੈ।
ਹਾਂਜੀ ਹਾਂਜੀ,
ਐਵੇਂ ਹੀ ਸੋਸ਼ਲ ਮੀਡੀਆ ਤੇ ਗੱਲਾਂ ਫੈਲਾਈ ਜਾਂਦੇ ਇੱਕ ਦੂਜੇ ਦੇ ਖਿਲਾਫ ਜੀ ਅਸੀਂ।
ਪੂਰੀ
ਨਾ ਜੀ ਨਾ ਨਾ ਨਾ,
ਹਾਂ,
ਸਾਂਝ ਹੈ ਜੀ, ਪੂਰੀ।
ਭਾਈਚਾਰਕ ਸਾਂਝ ਵੱਧਦੀ ਹੈ ਇਹਦੇ ਨਾਲ ਜੀ,
ਸਾਰਾ ਨਹੀਂ। ਹਾਂ,
ਸਾਂਝ ਹੈ ਪੂਰੀ, ਬੜੀ ਬੜੀ ਜ਼ਬਰਦਸਤ ਗੱਲ ਹੈ।
ਭਾਈਚਾਰਕ ਸਾਂਝ ਵੱਧਦੀ ਹੈ ਇਹਦੇ ਨਾਲ।
ਹਾਂਜੀ।
ਬਾਕੀ ਸਾਡਾ ਬਰਾਤ ਆ ਜਾਵੇ ਜਾਂ ਕੋਈ ਨਾ ਨਿਕਾਹ ਹੁੰਦੇ, ਜਿਹੜੇ ਪੈਸੇ ਲੈਂਦੇ ਅਸੀਂ ਸਾਰਿਆਂ ਨੂੰ ਦੌਣੇ ਤੇਰੇ ਨਾਲ ਕਿਹਾ, ਚਾਹੇ 10-10 ਹੋਵੇ, 20 ਹੋਵੇ, 500 ਹੋਵੇ, ਸਭ ਨੂੰ ਦੌਣੇ ਡੇਰਿਆਂ ਨੂੰ, ਬਾਬਾ ਫਤਿਹ ਨਾਥ ਦੇ ਗੁਰਦੁਆਰੇ ਨੂੰ, ਆਪਣੀ ਮਸੀਤ ਨੂੰ, ਸਾਰਿਆਂ ਨੂੰ ਦੌਣੇ।
ਹੂੰ ਸਭ ਨੂੰ ਦਵਾਉਣੇ ਆ।
ਇਹ ਨਹੀਂ ਹੈਗਾ ਵੀ ਅਸੀਂ ਆਪੇ ਰੱਖ।
ਮੰਦਰ, ਮਸਜਿਦ, ਮਸੀਤ, ਗਿਰਜਾ ਘਰ, ਹਾਂ,
ਹਾਂ ਜੀ ਹਾਂ, ਹਾਂ
ਮਾੜੀ ਵੀ ਹੈਗੀ ਹੈ ਜੀ।
ਮਾੜੀ ਵੀ ਹੈਗੀ ਹੈ।
ਹਾਂ
ਕਿਆ ਭਾਈਚਾਰਾ ਹੈ ਜੀ, ਕਮਾਲ ਦੀ ਗੱਲ ਹੈ।
ਹਾਂ।
ਕਿੱਦਾਂ ਦੀ ਲੱਗੀ ਤੁਹਾਨੂੰ ਗੱਲਬਾਤ, ਕਿੱਦਾਂ ਦਾ ਲੱਗਿਆ ਵੀਡੀਓ, ਕਮੈਂਟ ਜ਼ਰੂਰ ਕਰਿਓ। ਗੱਲਾਂ ਬੜੀਆਂ ਲੰਬੀਆਂ ਚੌੜੀਆਂ ਹੋ ਸਕਦੀਆਂ, ਇੱਕ ਹੋਰ ਵੀਡੀਓ ਬਣਾਉਣਾ ਪਏਗਾ। ਸੰਪਰਕ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ।